ਸੀਗੇ, ਪਰ ਸੰਜੋਗ ਰਲ ਗਿਆ, ਕਿਉਂਕਿ ਆਪਾਂ ਸਾਰੇ ਜੂਨਾਂ ਦੇ ਵਿੱਚੋਂ ਚੱਲੇ ਹੋਏ ਹਾਂ, ਪਿੱਛੇ ਇਕੱਠੇ ਰਹੇ ਹੋਏ ਹਾਂ। ਹੁਣ ਉਹ ਪਤਾ ਨਹੀਂ, ਮਹਾਰਾਜ ਕਹਿੰਦੇ ਆ ਇਸ ਕਲਯੁਗ ਮੈਂ ਕਰਮ ਧਰਮ ਨਾ ਕੋਈ, ਕਲੀ ਕਾ ਜਨਮ ਚੰਡਾਲ ਘਰ ਹੋਈ। ਕਲਯੁਗ ਦੇ ਵਿੱਚ ਤਾਂ ਇਹ ਬਹੁਤ ਸਾਰਾ ਹੁੰਦਾ ਹੈ ਵੀ ਗੁਰਮੁਖਾਂ ਦੇ ਜਨਮ ਚੰਡਾਲਾਂ ਘਰ ਹੋ ਜਾਂਦੇ ਨੇ, ਮੁੜ ਕੇ ਫਿਰ ਉੱਥੇ ਵਿਚਾਰਾਂ ਦਾ ਟਕਰਾਅ ਕਰਾਉਂਦਾ, ਕਿਉਂਕਿ ਚੌਥਾ ਯੁੱਗ ਚੜ੍ਹ ਗਿਆ ਜੀ, ਚੌਥਾ ਯੁੱਗ ਚੜ੍ਹ ਗਿਆ। ਸਤਯੁਗ ਵਿੱਚ ਸਾਨੂੰ ਸਮਾਂ ਦਿੱਤੇ, ਅਸੀਂ ਨਹੀਂ ਨਿਕਲ ਕੇ ਆਪਦੇ ਘਰ ਜਾ ਸਕੇ। ਤ੍ਰੇਤੇ ਵਿੱਚ ਦਿੱਤਾ, ਨਹੀਂ ਨਿਕਲੇ। ਦੁਆਪਰ 'ਚ, ਹੁਣ ਚੌਥੇ ਵਿੱਚ ਆ ਗਏ ਆਪਾਂ। ਹੁਣ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਜੋਗੀ ਉਹੀ ਨੇ, ਕੋਈ ਸੰਜੋਗੀ ਤਾਂ ਸਾਨੂੰ ਮਿਲ ਜਾਂਦਾ ਵੀ ਜਿਹੜਾ ਨਾਮ ਜਪਣ ਵਾਲਾ ਹੁੰਦਾ, ਪਰ ਆਪਾਂ ਵਿਅਕਤੀ ਵਿਸ਼ੇਸ਼ ਦੇਖ ਕੇ, ਰਿਸ਼ਤੇਦਾਰ ਦੇਖ ਕੇ, ਉਹਦਾ ਮੂੰਹ ਦੇਖ ਕੇ ਨਹੀਂ ਕਹਿ ਸਕਦੇ, ਕਿਉਂਕਿ ਹਰ ਇੱਕ ਦੀ ਕਮਾਈ ਆ। ਕੋਈ ਜੂਨਾਂ ਚੋਂ ਆਇਆ ਹੋਇਆ, ਕੋਈ ਦੇਵ ਜੂਨਾਂ ਚੋਂ ਆਇਆ, ਕੋਈ ਕੋਈ ਪ੍ਰੇਤ ਪਾਸੋਂ ਦੀ ਆਇਆ, ਕੋਈ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਸਾਡਾ ਪਰਿਵਾਰ ਰਲਿਆ ਹੋਇਆ। ਬਿਰਖੇ ਹੇਠ ਸਭ ਜੰਤ ਇਕੱਠੇ, ਬਿਰਖ ਦੇ ਹੇਠ ਪੰਛੀਆਂ ਤਰ੍ਹਾਂ ਇਕੱਠਾ ਕੀਤਾ, ਤੇ ਆਪਾਂ ਇੱਕ ਦੂਜੇ ਦੇ ਸੰਜੋਗੀ ਐ, ਤੇ ਕਿਸੇ ਨੇ ਵੀ ਕਿਸੇ ਦੇ ਨਾਲ ਨਹੀਂ ਜਾਣਾ, ਸਭ ਆਪੋ ਆਪਦੇ ਸਵਾਸਾਂ ਦਾ ਧਨ ਲੈ ਕੇ ਆਏ ਆ। ਮਾਤ ਪਿਤਾ ਬਨਤਾ ਸੁਤ ਬੰਧਪ, ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੈ ਕੋ ਨ ਸਹਾਈ। ਮਹਾਰਾਜ ਕਹਿੰਦੇ ਤਾਂ ਸੰਜੋਗੀ ਮਿਲੇ ਆ। ਕਿਉਂ ਮਿਲੇ ਆ? ਵੀ ਧਰਤੀ ਤੇ ਚੱਲੇ ਹੋ, ਇੱਕ ਨੂੰ ਸਿਆਣਾ ਕਰ ਦਿੱਤਾ, ਜੇ ਦੂਸਰੇ ਮੂਰਖ ਵੀ ਆ, ਉਹਦੀ ਡਿਊਟੀ ਲਾਤੀ ਵੀ ਇਹਨਾਂ ਨੂੰ ਨਾਮ ਜਪਾ ਦੇ, ਨਾਮ ਜਪਣਾ ਸੌਖਾ ਹੋ ਜੇ, ਸੰਸਾਰ ਵਿੱਚ ਸਮਾਂ ਕੱਢਣਾ ਸੌਖਾ ਹੋ ਜੇ। ਇੱਕ ਦੂਜੇ ਦੇ ਨਾਲ ਖੇਡਦਿਆਂ, ਵਰਤਦਿਆਂ, ਗੱਲਾਂ ਬਾਤਾਂ ਕਰਦਿਆਂ ਸਾਨੂੰ ਪਤਾ ਹੀ ਨਾ ਲੱਗੇ ਵੀ ਕਦੋਂ ਅਸੀਂ ਦੁਨੀਆ ਦਾ ਕੰਮ ਵੀ ਕਰ ਲਿਆ ਤੇ ਸਿਮਰਨ ਭਗਤੀ ਕਰਕੇ ਅਸੀਂ ਆਪਦੇ ਘਰ ਆ ਗਏ, ਸੱਚਖੰਡ ਵਿੱਚ ਆ ਗਏ, ਜਨਮ ਮਰਨ ਤੋਂ ਰਹਿਤ ਹੋ ਗਏ, ਤਾਂ ਸਾਨੂੰ ਇਕੱਠਿਆਂ ਕੀਤਾ। ਹੁਣ ਪੰਜੇ ਦੂਤ ਜਿਹੜੇ ਆ, ਇਹ ਮਾਇਆ ਜਿਹੜੀ ਹੈ, ਇਹ ਵਿਚਾਰ ਇੰਨੇ ਪਾ ਦਿੰਦੀ ਆ ਸਾਡੇ ਵਿੱਚ ਕਿ ਸਾਡੀ ਜਿਹੜਾ ਸਾਰਾ ਧਿਆਨ ਉਹ ਫੁਰਨਿਆਂ 'ਚ ਹੀ ਲੱਗਿਆ ਰਹਿੰਦਾ। ਸਾਡੇ ਮਸਲੇ ਬਣ ਗਏ ਆ, ਇਕੱਲੇ ਫੁਰਨੇ ਨਹੀਂ ਆਉਂਦੇ, ਮਸਲੇ ਬਣੇ ਹੋਏ ਆ। ਉਹ ਮਾਤਾ ਪਿਤਾ ਦਾ ਵੀ ਮਸਲਾ, ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਕੋਈ ਕਮਾਉਂਦੇ ਤਾਂ ਹੈ ਨਹੀਂ ਗੇ, ਜਾਂ ਤੁਸੀਂ ਵਿਹਲੇ ਬੈਠ ਕੇ ਖਾ ਰਹੇ ਹੋ। ਸਾਡਾ ਇਸ ਧਿਆਨ ਇਸ ਮਸਲੇ 'ਚ ਅੜਿਆ ਰਹਿੰਦਾ। ਕਿਸੇ ਨਾਲ ਸਾਡੀ ਯਾਰੀ ਦੋਸਤੀ ਹੈ, ਉਧਰ ਮਸਲਾ। ਕਿਸ ਕਿਤੇ ਸਾਡਾ ਧਿਆਨ ਦਿਲ ਕਰਦਾ ਵੀ ਥੋੜ੍ਹਾ ਜਿਹਾ ਘੁੰਮ ਫਿਰਨਾ ਚਾਹੀਦਾ ਜਾਂ ਨਸ਼ੇ ਪੱਤੇ ਕਰ ਲੈਣੇ ਚਾਹੀਦੇ ਆ, ਉਹ ਵੀ ਮਸਲਾ। ਸਾਡੇ ਵਿਚਾਰਾਂ ਦੇ ਵਿੱਚ ਹੀ ਹਰ ਤਰ੍ਹਾਂ ਦਾ ਧਿਆਨ ਬਣਿਆ ਰਹਿੰਦਾ ਹੈ। ਇਹ ਜਿਹੜੇ ਮਸਲੇ ਆ, ਇਹ ਜਿਹੜੇ ਵਿਚਾਰਾਂ ਦੇ ਇਹ ਥਾਟਸ ਜਿਹੜੇ ਦ੍ਰਿੜ ਹੋ ਗਏ ਆ, ਇਹ ਸਾਡਾ ਧਿਆਨ ਖਿੱਚਦੇ ਆ। ਚਾਹੇ ਸਾਡਾ ਯਾਰਾਂ ਦੋਸਤਾਂ ਪਾਸੇ ਧਿਆਨ ਖਿੱਚਿਆ ਜਾਂਦਾ, ਉਧਰੋਂ ਹਟਦਾ ਫਿਰ ਮਾਂ-ਬਾਪ ਵਾਲੇ ਪਾਸੇ ਆ ਜਾਂਦਾ, ਉਧਰੋਂ ਹਟਦਾ ਤੇ ਜਿਨ੍ਹਾਂ ਨੇ ਗ੍ਰਸਤ ਕਰ ਲਈ ਉਹਨਾਂ ਦਾ ਬੱਚਿਆਂ ਵਾਲੇ ਪਾਸੇ ਚਲਿਆ ਜਾਂਦਾ ਜਾਂ ਆਪਦੇ ਫਿਊਚਰ ਵਿੱਚ ਚਲਿਆ ਜਾਂਦਾ। ਇਸੇ ਤਰ੍ਹਾਂ ਲਗਾਤਾਰ ਕਦੇ ਕੋਈ ਵਿਚਾਰ, ਕਦੇ ਕੋਈ ਵਿਚਾਰ। ਇੰਨਾ ਵੱਡਾ ਮਨੁੱਖੀ ਸਰੀਰ ਆ, ਚੰਗੀ ਕੋਠੀ ਆ, ਚੰਗੀ ਕਾਰ ਆ, ਚੰਗਾ ਆਪਦਾ ਸਟੈਂਡਰਡ ਰਹਿੰਦਾ, ਕਹਿੰਦਾ ਮੈਂ ਵਿਹਲਾ ਹੀ ਨਹੀਂ ਰਹਿੰਦਾ। ਉਹਨੂੰ ਸੁੱਖ ਨਹੀਂ ਹੈ। ਕਿਉਂ ਨਹੀਂ ਸੁੱਖ ਹੈ? ਕਿਉਂਕਿ ਅੰਦਰ ਫੁਰਨਿਆਂ ਦੀ ਭਰਮਾਰ ਚੱਲਦੀ ਆ। ਹੁਣ ਉਹ ਫੁਰਨੇ ਲਵੇ ਜਾਂ ਭਗਤੀ ਕਰੇ, ਵੀ ਉਹ ਕਹਿੰਦਾ ਮੈਂ ਟੈਨਸ਼ਨ ਲਵਾਂ, ਮੈਂ ਘਰ ਚਲਾਵਾਂ, ਮੈਂ ਪਰਿਵਾਰ ਚਲਾਵਾਂ ਕਿ ਸਿਮਰਨ ਕਰਾਂ ਤੁਹਾਡਾ? ਤੁਹਾਨੂੰ ਤਾਂ ਕੰਮ ਹੀ ਇਹੀ ਆ, ਵਾਹਿਗੁਰੂ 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 ਕਰੀ ਜਾ, ਇਹੀ ਕਰੀ ਜਾ ਤੇ ਕੰਮ ਕੌਣ ਕਰੇ? ਉਹ ਇਹ ਕਹਿੰਦਾ। ਇਹ ਕੌਣ ਹੈ? ਮਨੁੱਖ ਹੈ, ਮਨੁੱਖ ਬਿਰਤੀ ਹੈ। ਤੇ ਜੇ ਮਾੜਾ ਮੋਟਾ ਕਰ ਵੀ ਲੈਂਦਾ, ਫਿਰ ਉਹਨੂੰ ਖਿੱਚ ਕੇ ਲੈ ਜਾਂਦੇ ਅੰਦਰੋਂ ਪੰਜੇ ਦੂਤ, ਕਿਉਂਕਿ ਇਸ ਨੂੰ ਇਹ ਨਹੀਂ ਪਤਾ ਚਾਰ ਪਦਾਰਥ ਲੈ ਜਗ ਆਇਆ, ਸ਼ਿਵ ਸ਼ਕਤੀ ਕਰ ਵਾਸਾ ਪਾਇਆ। ਵੀ ਜਿਹੜਾ ਤੇਰਾ ਜੀਵਨ ਹੈ, ਤੈਨੂੰ ਮਾਨਸ ਜਾਮੇ ਦੇ ਵਿੱਚ ਭੇਜਣ ਵਾਲਾ ਕੌਣ ਹੈ?
ਤੈਨੂੰ ਲਿਖ ਕੇ ਦਿੱਤਾ ਗਿਆ ਤਾਂ ਤੂੰ ਇੱਥੇ ਧਰਤੀ ਦੇ ਉੱਪਰ ਆਇਆ। ਤੇਰੇ ਵਰਗੇ ਬਹੁਤ ਹਜ਼ਾਰਾਂ ਕਰੋੜਾਂ ਫਿਰਦੇ ਨੇ ਜਿਹੜੇ ਕਹਿੰਦੇ ਆ ਵੀ ਸਾਨੂੰ ਇੱਥੇ ਮਾਨਸ ਜਾਮਾ ਦੇ ਦਿੱਤਾ ਜਾਵੇ, ਉਹਨਾਂ ਨੂੰ ਮਿਲ ਨਹੀਂ ਰਿਹਾ। ਤੂੰ ਸਿਲੈਕਸ਼ਨ ਵਿੱਚ ਆਇਆ ਤਾਂ ਤੈਨੂੰ ਮਾਨਸ ਜਾਮਾ ਦਿੱਤਾ ਗਿਆ, ਔਰ ਤੂੰ ਸਿਲੈਕਸ਼ਨ ਵਿੱਚ ਆਉਣ ਤੇ ਤੈਨੂੰ ਸਾਰਾ ਕੁਝ ਮਿਲ ਵੀ ਗਿਆ, ਫਿਰ ਤੂੰ ਫੇਰ ਉਧਰ ਕਾਹੇ ਰੇ ਮਨ ਚਿਤਵੈ ਉਦਮ, ਉਹ ਉਦਮ ਦੇ ਵਿੱਚ ਹੀ ਤੇਰਾ ਧਿਆਨ ਲੱਗਿਆ ਰਹਿੰਦਾ। ਜਾਂ ਆਹਰ ਹਰ ਜੀਉ ਪਰਿਆ, ਹੁਣ ਰੋਜ਼ ਪੜ੍ਹੀ ਵੀ ਜਾਂਦੇ ਆ, ਫਿਰ ਵਿਸ਼ਵਾਸ ਤਾਂ ਕਰਦੇ ਨਹੀਂ। ਕਾਹੇ ਰੇ ਮਨ ਚਿਤਵੈ ਉਦਮ ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜਕ ਆਗੈ ਕਰ ਧਰਿਆ। ਕਹਿੰਦੇ ਆ ਨਾ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿੰਨਾਂ ਵੀ ਰੋਜੀ ਦੇ, ਉੱਥੇ ਹੱਟ ਨਾ ਪੱਟਣ। ਹਾਂਜੀ, ਉੱਥੇ ਨਾ ਕੋਈ ਹੱਟੀ ਹੈ, ਨਾ ਕੋਈ ਉੱਥੇ ਹੱਟੀ ਚੱਲਦੀ ਆ, ਨਾ ਕੋਈ ਉੱਥੇ ਬਾਜ਼ਾਰ ਹੈ, ਨਾ ਕੋਈ ਉੱਥੇ ਕਿਰਸ ਕਰਦਾ ਹੈ। ਕਹਿੰਦਾ ਉਹ ਇੰਨੇ ਵੱਡੇ ਵੱਡੇ ਮਗਰਮੱਛਾਂ ਨੂੰ ਪਾਲ ਰਿਹਾ, ਇੰਨੀਆਂ ਵੱਡੀਆਂ ਵੱਡੀਆਂ ਧਰਤੀਆਂ ਨੂੰ ਪਾਲਦਾ ਪਿਆ, ਇੰਨੇ ਵੱਡੇ ਵੱਡੇ ਸਮੁੰਦਰਾਂ ਨੂੰ ਪਾਣੀ ਪੂਰਾ ਕਰਕੇ ਦਿੰਦਾ ਪਿਆ। ਧਰਤੀ ਨੂੰ ਕਿੰਨਾ ਵੇਖੋ, ਵਾਯੂ ਮੰਡਲ, ਆਭਾ ਮੰਡਲ ਕਿੰਨਾ ਚਾਹੀਦਾ ਹੁੰਦਾ, ਕਿੰਨੇ ਕਿੰਨੇ ਵੱਡੇ ਦਰਖਤਾਂ ਨੂੰ, ਬਨਸਪਤੀ ਨੂੰ ਪਾਲ ਰਿਹਾ, ਹਰ ਇੱਕ ਚੀਜ਼ ਦਾ ਬੈਲੈਂਸ ਕ੍ਰੀਏਟ ਕਰ ਰਿਹਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਤੇਰਾ ਤਾਂ ਜੀਵਨ ਹੀ ਕੁਛ ਨਹੀਂ ਹੈਗਾ, ਇੱਕ ਕੀੜੇ ਦੇ ਸਮਾਨ ਵੀ ਨਹੀਂ ਹੈਗਾ ਤੂੰ। ਠੀਕ ਹੈ ਜੀ। ਔਰ ਉਹ ਮਹਾਰਾਜ ਕਹਿੰਦੇ ਆ ਵੀ ਉਹ ਅਨਪੜ੍ਹਾਂ ਨੂੰ ਵੀ ਪਾਲਦਾ, ਉਹ ਪੰਛੀਆਂ ਨੂੰ ਵੀ ਪਾਲਦਾ, ਤੇ ਇੰਨੇ ਵਧੀਆ ਤਰੀਕੇ ਨਾਲ ਪਾਲਦਾ। ਮਹਾਰਾਜ ਕਹਿੰਦੇ ਬਿਸਮਾਦ ਨਾਗੈ ਫਿਰੈ ਫਿਰੈ ਜੰਤ। ਅੱਜ ਤੱਕ ਚੁਰਾਸੀ ਲੱਖ ਜੂਨ ਦੇ ਵਿੱਚ ਕਿਸੇ ਪਸ਼ੂ ਪੰਛੀ ਨੇ ਆਖਿਆ ਹੋਵੇ ਵੀ ਮੈਂ ਕੱਪੜਾ ਪਾਉਣਾ ਹੈ, ਮੈਂ ਕੋਟ ਪੈਂਟ ਲੈਣਾ, ਮੈਨੂੰ ਘਰ ਬਣਾ ਕੇ ਦਿਓ, ਮਾਲਕ ਨੂੰ ਕੋਈ ਨਹੀਂ, ਉਹ ਕੁਛ ਵੀ ਨਹੀਂ ਕਹਿੰਦੇ, ਸਾਰੇ ਨੰਗੇ ਰਹਿੰਦੇ ਆ। ਕਿਸੇ ਵੀ ਪਸ਼ੂ ਪੰਛੀ ਨੂੰ ਜੋ ਉਹਦੀ ਖੱਲ ਮਿਲੀ ਹੋਈ ਹੈ, ਜੋ ਉਹਦੇ ਉੱਪਰ ਵਾਲ ਉੱਗੇ ਹੋਏ ਹੈ, ਹਜ਼ਾਰ ਸਾਲ ਪਹਿਲਾਂ ਵੀ ਉਵੇਂ ਸੀ, ਅੱਜ ਵੀ ਉਵੇਂ ਹੈ। ਸੱਪ ਜਿਹੜੀ ਖੁੱਡ 'ਚ ਪੰਜ ਹਜ਼ਾਰ ਸਾਲ ਪਹਿਲਾਂ ਰਹਿੰਦਾ ਸੀ, ਅੱਜ ਵੀ ਉੱਥੇ ਹੀ ਹੈ। ਚਿੜੀ ਜਿਹੜੇ ਆਲ੍ਹਣੇ ਰਹਿੰਦੀ, ਅੱਜ ਵੀ ਉੱਥੇ ਹੀ ਹੈ। ਪਾਣੀ ਦੇ ਜੀਅ ਜਿੱਥੇ ਰਹਿੰਦੀ ਸੀ, ਉੱਥੇ ਹੀ ਹੈ। ਫਿਰ ਇੱਕ ਇਨਸਾਨ ਆ, ਤੇਰੀ ਵੀ ਇਸੇ ਦੇਹੀ ਪੰਜਾਂ ਤੱਤਾਂ ਦੇ ਨਾਲ ਬਣੀ ਆ, ਤੈਨੂੰ ਕਿਹੜੇ ਵੱਖਰਾ ਕੋਈ ਰੱਬ ਨੇ ਜਨਮ ਦਿੱਤਾ? ਕਿਉਂ? ਇਨਸਾਨ ਦੇ ਵਿੱਚ ਗਿਆਨ ਜ਼ਿਆਦਾ ਪੈ ਗਿਆ, ਉਹ ਗਿਆਨ ਦਾ ਵਰਤੋਂ ਤਾਂ ਕਰਨੀ ਸੀ ਮਿਲਾਪ ਲਈ, ਉਹਨੇ ਫੁਰਨਿਆਂ ਚਲਾ ਲਿਆ। ਕਹਿੰਦਾ ਜੇ ਤੂੰ ਕਹਿੰਦਾ ਨਾ ਮੈਂ ਚੰਗੇ ਕਰਮ ਕਰਨਾ, ਚੰਗਾ ਕਰਮ ਤਾਂ ਤੇਰੇ ਤੋਂ ਵੱਧ ਆਹ ਚੁਰਾਸੀ ਲੱਖ ਜੂਨ ਹੀ ਕਰ ਰਹੀ ਹੈ। ਹੁਣ ਫਲਦਾਰ ਬੂਟਾ ਹੈ, ਨਾਲੇ ਛਾਂ ਦਿੰਦਾ, ਨਾਲੇ ਆਪ ਦਾ ਫਲ ਆਪ ਨਹੀਂ ਖਾਂਦਾ, ਨਾਲੇ ਹਰ ਛਮਾਹੀ ਦੇ ਵਿੱਚ ਫਲ ਤਾਰ ਦਿੰਦਾ, ਪਬਲਿਕ ਨੂੰ ਰਜਾਉਂਦਾ। ਉਹ ਕੁਛ ਲੈਂਦਾ ਕਿਸੇ ਤੋਂ? ਲੋਕ ਉਹਦੇ ਸੇਬ ਤੋੜ ਤੋੜ ਕੇ ਦੋ ਦੋ ਸੌ ਰੁਪਏ ਕਿਲੋ ਵੇਚੀ ਜਾਂਦੇ ਆ, ਉਹ ਨਹੀਂ ਕਹਿੰਦਾ ਕਿਸੇ ਨੂੰ, ਉਹ ਤਾਂ ਤੇਰੇ ਤੋਂ ਚੰਗਾ। ਜਿਹੜਾ ਪਸ਼ੂ ਹੈ, ਪਸ਼ੂ ਵੀ ਘਾਸ ਫੂਸ ਖਾ ਕੇ ਤੈਨੂੰ ਦੁੱਧ ਦਿੰਦਾ ਆ, ਉਹਦੇ ਕਿੰਨੇ ਤੈਨੂੰ ਗੁਣ ਪ੍ਰਾਪਤ ਹੁੰਦੇ ਆ, ਉਹਦੇ ਤਾਂ ਗੋਬਰ ਦਾ ਵੀ ਕੰਮ ਆਪਾਂ ਲੈ ਸਕਦੇ ਹਾਂ। ਠੀਕ ਹੈ ਜੀ। ਚਿੜੀਆਂ ਜਿਹੜੀਆਂ ਆ, ਉਹ ਦੇਖੋ ਕਿੰਨਾ ਦੋ ਚਾਰ ਦਾਣੇ, ਅੱਧਾ ਗੁੱਲਾ, ਅੱਧਾ ਗੁੱਲਾ ਜਿਹੜਾ ਆ ਗੁਰਬਾਣੀ ਵਿੱਚ ਦੱਸਿਆ ਚਿੜੀ ਦਾ ਖਾਣਾ ਆ, ਤੇ ਉਹ ਘਾਸ ਫੂਸ ਦੇ ਘਰ ਦੇ ਵਿੱਚ ਰਹਿੰਦੀ ਹੈ, ਸ਼ਾਮ ਨੂੰ ਸਮੇਂ ਸਿਰ ਸੌਂ ਜਾਂਦੀ ਹੈ, ਸਵੇਰੇ ਵੇਖੋ ਅੰਮ੍ਰਿਤ ਵੇਲੇ ਤੜਕੇ ਚਾਰ ਸਾਢੇ ਚਾਰ ਜਾਗ ਕੇ ਤੇ ਆਪਦੇ ਚਲੀਆਂ ਜਾਂਦੀਆਂ। ਮਹਾਰਾਜ ਕਹਿੰਦੇ ਕਰਮ ਦੀ ਨਾ ਸੁਣਾ ਮੈਨੂੰ ਤੂੰ ਵੀ ਮੈਂ ਕਰਮ ਬਹੁਤ ਚੰਗੇ ਕਰਦਾ। ਕਹਿੰਦੇ ਸਾਰੀ ਚੁਰਾਸੀ ਲੱਖ ਜੂਨ ਤੇਰੇ ਤੋਂ ਵੱਧ ਕਰਦੀ, ਨਾਲੇ ਮੰਗਦੇ ਕੁਛ ਵੀ ਨਹੀਂ ਗੇ ਉਹ। ਜਿੰਨਾ ਕੁ ਉਹਨਾਂ ਨੂੰ ਕਾਰਜਕਾਲ ਦਿੱਤਾ ਹੋਇਆ ਓਨਾ ਕਰਦੇ ਨੇ, ਆਪਦੀ ਉਮਰ ਭੁਗਤਾ ਕੇ ਗਏ। ਤੇ ਮਹਾਰਾਜ ਕਹਿੰਦੇ ਤਾਂ ਪਸ਼ੂ ਪ੍ਰੇਤ ਤੇਰੇ ਤੋਂ ਵੱਧ ਕਰਮ ਵਧੀਆ ਕਰੀ ਜਾਂਦੇ ਆ, ਤੈਂ ਲੈਣਾ ਵੀ ਮੇਰੇ ਤੋਂ ਹੈ, ਸਾਰਾ ਖੇਡ ਵੀ ਮੇਰਾ ਆ, ਤੇ ਕਹਿਣਾ ਮੈਂ ਚੰਗੇ ਕਰਮ ਕੀਤੇ ਆ, ਸਗੋਂ ਮੇਰਾ ਕੰਮ ਵਿਗਾੜ ਦਿੰਦਾ। ਹੁਣ ਮਾਲਕ ਦੇ ਇੰਨੇ ਵੱਡੇ ਵੱਡੇ ਪਾਣੀ ਦੇ ਸੋਮੇ ਪ੍ਰਗਟ ਕੀਤੇ ਆ, ਬੰਦੇ ਨੇ ਉਹਨਾਂ ਨੂੰ ਬੰਨ ਮਾਰ ਲਏ, ਬੰਨ ਮਾਰ ਕੇ ਇੱਕ ਦੂਜੇ ਨਾਲ ਲੜਾਈ ਪਾ ਲਈ। ਮਾਲਕ ਦਾ ਪਾਣੀ ਆ, ਮਾਲਕ ਦੀ ਦਿੱਤੀ ਕੁਦਰਤ ਦੇ ਵਿੱਚੋਂ ਅਨਾਜ ਪ੍ਰਗਟ ਹੋ ਰਿਹਾ, ਮਾਲਕ ਦੀ ਦਿੱਤੀ ਕੁਦਰਤ ਦੇ ਵਿੱਚੋਂ ਤੇਲ ਪ੍ਰਗਟ ਹੋ ਰਿਹਾ, ਬੰਦੇ ਨੇ ਤਾਂ ਨਹੀਂ ਬਣਾਇਆ। ਇਹ ਤਾਂ ਸੌਦੇਬਾਜ਼ੀ ਕਰ ਸਕਦਾ, ਟੈਂਕ ਲਾ ਸਕਦਾ, ਬਾਰਡਰ ਮਾਰ ਸਕਦਾ। ਮਹਾਰਾਜ ਕਹਿੰਦੇ ਖਾਕ ਦਾ ਕੰਮ ਚੰਗਾ ਕਰਦਾ ਪਿਆ ਤੂੰ।
ਜਿਹੜਾ ਮੇਰਾ ਕੰਮ ਆ, ਜਿਹੜੀ ਮੇਰੀ ਬਣਾਈ ਕੁਦਰਤ ਆ, ਸਗੋਂ ਉਹਨੂੰ ਵੱਸ ਕਰਕੇ ਡੰਡੇ ਦੇ ਜ਼ੋਰ ਦੇ ਉੱਪਰ ਤੂੰ ਆਪਦਾ ਰਾਜ ਚਲਾ ਰਿਹਾ। ਦੇਖ ਤੂੰ ਚੁਰਾਸੀ ਲੱਖ ਜੂਨ ਕੋ ਇਹੋ ਜਿਹਾ ਕੰਮ ਕਰ ਰਹੀ ਆ। ਕਦੇ ਪਸ਼ੂਆਂ ਪ੍ਰੇਤਾਂ ਨੇ ਦੇਖਿਆ ਵੀ ਬਾਹਰ ਕਿਤੇ ਹਵਾ 'ਚ ਪ੍ਰਦੂਸ਼ਣ ਕੀਤਾ ਹੋਵੇ? ਕਦੇ ਪ੍ਰੇਤਾਂ ਦੀ ਸੁਣੀ ਹੈ, ਭੂਤਾਂ ਦੀ ਸੁਣੀ ਹੈ ਵੀ ਉਹਨਾਂ ਨੇ ਕੋਈ ਧਰਨੇ ਲਾ ਕੇ ਕੋਈ ਉਹਨਾਂ ਨੇ ਜਾਂ ਸਮਗਲਿੰਗ ਕਰਕੇ ਬੰਦੇ ਮਾਰ ਦਿੱਤੇ? ਹੁਣ ਸਭ ਤੋਂ ਵੱਡਾ ਪ੍ਰੇਤ ਭੂਤ ਪਸ਼ੂ ਤੂੰ ਹੈ, ਤੇ ਫਿਰ ਤੂੰ ਕਹਿੰਦਾ ਮੈਨੂੰ ਦੇ ਦਿਓ ਜੀ ਸੱਚਖੰਡ ਦੇ ਵਿੱਚ ਜਗ੍ਹਾ। ਹੋਰ ਕਿੰਨੀ ਧਰਤੀ ਵਸਦੀ ਹੈ, ਕਿਸੇ ਨੇ ਵੀ ਬੰਦੇ ਤੋਂ ਇਲਾਵਾ ਕੋਈ ਇੱਥੇ ਪਾਇਆ ਜੀ? ਦੇਖੋ ਕਿੰਨੀ ਹੈ, ਬੰਦੇ ਘੱਟ ਆ, ਚੁਰਾਸੀ ਲੱਖ ਜੂਨ ਜ਼ਿਆਦੇ ਹੈ। ਕਿੰਨੀ ਬਨਸਪਤੀ ਆ, ਕਿੰਨੇ ਸੱਪ ਰਹਿੰਦੇ ਆ, ਕਿੰਨੇ ਪਾਣੀ ਰਹਿੰਦੇ ਆ, ਸਭ ਆਪਦਾ ਆਨੰਦ ਲੈ ਰਹੇ ਆ, ਖੁੱਲ੍ਹਾ ਰਹਿੰਦੇ ਆ। ਨਾ ਉਹ ਘਰ ਬਣਾਉਂਦੇ ਆ ਜਿੰਨੇ ਕੁ ਉਹਨਾਂ ਦੇ ਹੈਗੇ ਆ, ਨਾ ਉਹਨਾਂ ਨੂੰ ਕੱਪੜੇ ਦੀ ਲੋੜ ਆ, ਆਪਦਾ ਜਿੰਨਾ ਕੁ ਮਹਾਰਾਜ ਨੇ ਦਿੱਤਾ ਖੁਸ਼ ਰਹਿੰਦੇ ਆ। ਨਹੀਂ, ਮਹਾਰਾਜ ਕਹਿੰਦੇ ਤੈਨੂੰ ਇਹ ਕੰਮ ਕਰਨ ਲਈ ਨਹੀਂ ਕੀਤਾ, ਤੈਨੂੰ ਕਿਹਾ ਸੀ ਮਿਲਾਪ ਕਰ ਲਾ। ਇਨਸਾਨ ਨੂੰ ਗਿਆਨ ਤਾਂ ਦਿੱਤਾ, ਉਹ ਆਪਦੇ ਗਿਆਨ ਦੇ ਵੰਡੇ ਆਪਦੀ ਦੇਹੀ ਦੇ ਵਿੱਚ ਜਿਹੜਾ ਪਰਮੇਸ਼ਰ ਆ ਉਹਦੇ ਨਾਲ ਖੋਜ ਕਰਕੇ ਮਿਲਾਪ ਕਰ ਸਕਦਾ। ਇਸ ਕਰਕੇ ਹੁਣ ਮਿਲਾਪ ਉਦੋਂ ਹੋਏਗਾ, ਮਹਾਰਾਜ ਕਹਿੰਦੇ ਜਦੋਂ ਇਹ ਫੁਰਨੇ ਛੱਡੂਗਾ, ਵਿਚਾਰ ਛੱਡੂਗਾ, ਜਿਹੜੇ ਇਹਦੇ ਉੱਪਰ ਸਟ੍ਰੈਸ ਬਣ ਜਾਂਦਾ ਹੈ, ਫੁਰਨੇ ਲੈ ਲੈ ਕੇ ਜਿਹੜੇ ਇਹਦੇ ਉੱਪਰ ਸੋਚ ਬਣ ਜਾਂਦੀ ਹੈ, ਫਿਕਰ ਬਣ ਜਾਂਦੀ ਹੈ। ਜਿੰਨਾ ਚਿਰ ਇਹ ਫਿਕਰਾਂ ਚੋਂ ਨਹੀਂ ਨਿਕਲਦਾ, ਸੋਚ ਵਿੱਚੋਂ ਨਹੀਂ ਨਿਕਲਦਾ, ਫੁਰਨਿਆਂ ਚੋਂ ਨਹੀਂ ਨਿਕਲਦਾ, ਇਹ ਮਿਲਾਪ ਨਹੀਂ ਕਰ ਸਕਦਾ। ਉਹਦੀ ਫਿਕਰ ਮਿਟਾਉਣ ਦੇ ਲਈ ਗੁਰੂ ਨਾਨਕ ਦੇਵ ਮਹਾਰਾਜ ਨੂੰ ਭੇਜਿਆ, ਸਾਡੀ ਫਿਕਰ ਖਤਮ ਕਰਨ ਦੇ ਲਈ। ਵੀ ਦੇਖੋ ਉਸ ਤਰ੍ਹਾਂ ਇਹਨਾਂ ਨੇ ਮੰਨਣਾ ਨਹੀਂ, ਤੁਸੀਂ ਜਾ ਕੇ ਸਮਝਾ ਕੇ ਆਓ। ਕਿਉਂਕਿ ਉਹ ਰੂਹ ਕਿਹੜੀ ਸੀ? ਜਿਸ ਤਰ੍ਹਾਂ ਆਪਾਂ ਤਾਂ ਕੋਈ ਪਤਾਲ ਦੀਆਂ ਜੂਨਾਂ ਚੋਂ ਆਇਆ, ਕੋਈ ਭੂਮਲੋਕ ਦੀਆਂ ਜੂਨਾਂ ਚੋਂ ਆਇਆ, ਉਹ ਆਏ ਸਿੱਧੇ ਸੱਚਖੰਡ ਦੇ ਵਿੱਚੋਂ, ਜਿਨ੍ਹਾਂ ਦੇ ਬਾਰੇ ਮਹਾਰਾਜ ਕਹਿੰਦੇ ਆ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ਤਾਂ ਕੇ ਰੂਪ ਨ ਕਥਨੈ ਜਾਏ, ਨਾ ਉਹ ਮਰੈ ਨਾ ਠਾਗੈ ਜਾਏ, ਜਿਨ ਕੇ ਰਾਮ ਵਸੈ। ਉਹ ਬ੍ਰਹਮੰਡ ਦੇ ਵਿੱਚੋਂ ਉਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚੋਂ ਆਏ ਐਸੀ ਰੂਹ ਜਿਹੜੀ ਅਰਬਾਂ ਖਰਬਾਂ ਸਾਲਾਂ ਦਾ ਤਪ ਜਪ ਕਰਕੇ ਮਾਲਕ ਦੇ ਕੋਲ ਪ੍ਰਵਾਨ ਹੋਈ ਹੋਈ ਹੈ। ਉੱਥੇ ਹੁਣ ਮਹਾਰਾਜ ਦੇ ਕੋਲ ਕਈ ਕਰੋੜਾਂ ਭਗਤ ਹੈ। ਗੁਰਬਾਣੀ ਕਹਿੰਦੇ ਪਏ ਆ ਭਗਤਾਂ ਦਾ ਵੀ ਪਤਾ ਨਹੀਂ ਕਿੰਨੇ ਕੁ ਭਗਤ ਤੇਰੀ ਦਰਗਾਹ ਦੇ ਵਿੱਚ ਬੈਠ ਕੇ ਵੀ ਤੇਰਾ ਜਸ ਕਰਦੇ ਪਏ ਆ। ਉੱਥੇ ਨਾਦ ਵੱਜ ਰਹੇ ਆ, ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ। ਹੁਣ ਉੱਥੇ ਗਾਉਣ ਹਾਰੇ ਵੀ, ਵਾਵਣ ਹਾਰੇ ਵੀ, ਨਾਦ ਵੀ ਹੈ ਅਸੰਖ। ਉਹ ਆਪਦੀ ਦਰਗਾਹ ਦੇ ਵਿੱਚੋਂ ਕਿਸੇ ਐਸੇ ਗੁਰਮੁਖ ਨੂੰ ਭੇਜਦੇ ਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਉਹਨਾਂ ਦੇ ਕੋਲ ਪਾਵਰ ਹੁੰਦੀ ਆ ਪੁਰਬਲੇ ਆਪਦੇ ਸ਼ਬਦ ਦੀ, ਜਪ ਤਪ ਦੀ। ਹੁਣ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਉਹਨਾਂ ਦੇ ਕੋਲ ਪਹਿਲੋਂ ਤੋਂ ਹੀ ਸੱਚ ਦੇ ਵਿੱਚੋਂ ਜਿੱਤ ਕੇ ਸਮਾਏ ਹੋਏ ਸੀਗੇ। ਪ੍ਰਥਮੈ ਨਾਨਕ ਚੰਦ ਜਗਤ ਭਇਓ ਆਨੰਦ, ਤਾਰਨ ਮਨੁੱਖ ਜਨ ਕੀਓ ਪ੍ਰਗਾਸ। ਹੁਣ ਇੱਥੇ ਆ ਕੇ ਉਹਨਾਂ ਨੇ ਬਚਨ ਸਾਨੂੰ ਫਿਰ ਸਮਝਾਏ ਆ। ਗੁਰੂ ਨਾਨਕ ਦੇਵ ਤੋਂ ਉੱਪਰ ਤਾਂ ਨਹੀਂ ਨਾ ਕੋਈ ਸਿਆਣਾ। ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਥਾਪਿਆ, ਧੁਰੋਂ ਸਤਿਗੁਰ ਥਾਪਿਆ, ਜਿਨ ਕੋ ਸਤਿਗੁਰ ਥਾਪਿਆ ਤਿੰਨਾ ਮੇਟ ਨਾ ਸਕੈ ਕੋਏ, ਉਹਨਾਂ ਅੰਤਰ ਨਾਮ ਨਿਧਾਨ ਹੈ, ਉਹ ਨਾਮੋ ਪ੍ਰਗਟ ਹੋਏ, ਉਹ ਨਾਮ 'ਚ ਪ੍ਰਗਟ ਕੀਤੇ। ਉਹਨਾਂ ਨੇ ਆਪਾਂ ਨੂੰ ਆ ਕੇ ਕਿਹਾ। ਗੁਰੂ ਨਾਨਕ ਦੇਵ ਕਿੰਨੇ ਸਿਆਣੇ ਸੀ, ਕੋਈ ਸਿਆਣਾ ਹੋ ਸਕਦਾ ਉਹਨਾਂ ਤੋਂ? ਉਹਨਾਂ ਨੇ ਸਾਰੀ ਉਮਰ ਨਾਮ ਜਪਣ ਤੇ ਜਪਾਉਣ ਚ ਲਾਈ ਆ।
ਵਿੱਚ ਉਹਨਾਂ ਨੂੰ ਜਿਹੜਾ ਸਮਾਂ ਮਿਲਿਆ, ਉਹਨਾਂ ਨੇ ਨੌਕਰੀ ਵੀ ਕਰੀ ਹੈ, ਵਪਾਰ ਵੀ ਕਰਿਆ ਤੇ ਖੇਤੀ ਵੀ ਕਰੀ ਹੈ। ਛੋਟੇ ਹੁੰਦੇ ਜਦੋਂ ਸਕੂਲ ਭੇਜਿਆ, ਸਕੂਲ ਜਾ ਕੇ ਉਹਨਾਂ ਨੇ ਬਚਨ ਕੀਤੇ, ਪਰ ਉੱਥੋਂ ਫਿਰ ਇਹ ਨਹੀਂ ਉਹਨਾਂ ਨੂੰ ਹਟਾ ਲਿਆ ਗਿਆ, ਸਕੂਲ ਜਾਂਦੇ ਰਹੇ ਉਹ, ਅਨਪੜ੍ਹ ਨਹੀਂ ਸੀਗੇ ਹੈਗੇ। ਆਪਾਂ ਨੂੰ ਕਹਿੰਦੇ ਵੀ ਸਕੂਲੋਂ ਤਾਂ ਹਟਾ ਤੇ ਫਿਰ ਮੁੜ ਕੇ ਮੱਝਾਂ ਚਾਰਨ ਲਾਤੇ, ਨਹੀਂ, ਇਹੋ ਜਿਹੀ ਨਹੀਂ ਗੱਲ ਹੈਗੀ। ਕਿਉਂਕਿ ਜਿਹੜਾ ਬਿਨਾਂ ਦੁਨਿਆਵੀ ਪੜ੍ਹਾਈ ਤੋਂ ਉਹਨਾਂ ਨੇ ਰਸ਼ੀਆ 'ਚ ਪ੍ਰਚਾਰ ਕਰਿਆ, ਚਾਈਨਾ 'ਚ ਕਰਿਆ, ਫਿਲੀਪੀਨਸ 'ਚ ਕਰਿਆ, ਜਾਪਾਨ ਤੱਕ ਗਏ ਆ, ਇੰਨੇ ਦੇਸ਼ਾਂ ਦੇ ਵਿੱਚ ਗੱਲ ਆਖਰ ਉੱਥੋਂ ਦੀ ਭਾਸ਼ਾ 'ਚ ਹੁੰਦੀ ਹੈ, ਉਹ ਪੜ੍ਹਦੇ ਰਹੇ ਨਾਲ ਨਾਲ। ਪਰ ਉਹ ਪੜ੍ਹਨ ਦੇ ਨਾਲ ਫਿਰ ਦੇਖੋ ਉਹਨਾਂ ਨੇ ਪਸ਼ੂ ਵੀ ਚਾਰੇ ਆ, ਉਹਨਾਂ ਨੇ ਮੋਦੀ ਖਾਨੇ ਦੇ ਉੱਪਰ ਵੀ ਜਿਹੜੀ ਆ ਉੱਥੇ ਨੌਕਰੀ ਵੀ ਕੀਤੀ ਆ, ਉਹਨਾਂ ਬਿਜ਼ਨਸ ਵੀ ਕੀਤਾ, ਤੇ ਪਰ ਉਹਨਾਂ ਨੇ ਫਿਰ ਜਿਹੜਾ ਅਖੀਰੀ ਉਮਰ 'ਚ ਆ ਕੇ ਨਾਲ ਖੇਤੀ ਵੀ ਕਰੀ ਆ। ਪਰ ਇਹ ਤਾਂ ਕਰਿਆ ਉਹਨਾਂ ਨੇ, ਕਿਰਤ ਤਾਂ ਕਰੀ ਆ, ਸੰਸਾਰ ਦੀ ਕਿਰਤ ਵੀ ਕਰੀ ਆ। ਦੇਖੋ ਉਹਨਾਂ ਨੂੰ ਰਾਜੇ ਨੇ ਪੰਜ ਸੌ ਮਰੱਬਾ ਜ਼ਮੀਨ ਦਾਨ ਕੀਤੀ ਸੀਗੀ, ਉਹਦਾ ਪੁੱਤ ਨਹੀਂ ਸੀ ਹੁੰਦਾ, ਪਰ ਦਾਨ ਦੀ ਨਹੀਂ ਖਾਧੀ, ਜਿਹੜੀ ਆਪਦੇ ਘਰ ਦੀ ਸੀਗੀ ਉਹਦੇ ਵਿੱਚ ਕਰਕੇ ਉਹਨਾਂ ਨੇ ਸਾਰਾ ਕਰਿਆ। ਉਹਨਾਂ ਕੋਲ ਕਿੰਨਾ ਦਾਨ ਸੀਗਾ। ਅੱਜ ਛੇਵੇਂ ਪਾਤਸ਼ਾਹ ਜੀ ਦੇ ਕੋਲ ਦੇਖੋ ਕਿੰਨੀ ਉਹਨਾਂ ਕੋਲ ਦੌਲਤ ਸੀ, ਪੱਚੀ ਸੌ ਏਕੜ ਜ਼ਮੀਨ ਦੀ ਜਿਹੜੀ ਅਨੰਦਪੁਰ ਸਾਹਿਬ ਦੇ ਵਿੱਚ ਸੀ ਉਹਨਾਂ ਦੇ ਕੋਲੇ, ਪੂਰਾ ਪਹਾੜ ਉਹਨਾਂ ਦੇ ਨਾਮ ਅੱਜ ਵੀ ਹੈ। ਕਿੰਨੀ ਦੌਲਤ ਆ ਗੁਰੂ ਸਾਹਿਬ ਉਹਨਾਂ ਕੋਲ, ਪਰ ਉਹ ਆਪਦੀ ਹੱਥੀਂ ਕਿਰਤ ਵੀ ਕਰਦੇ ਆ। ਕਿਹੜੀ ਕਰਦੇ ਆ? ਜੋ ਉਹਨਾਂ ਨੂੰ ਪੁਸ਼ਤੈਨੀ ਮਿਲੀ ਹੋਈ ਸੀਗੀ ਉਹਦੇ ਵਿੱਚ ਉਹਨਾਂ ਕਿਰਤ ਕੀਤੀ ਆ, ਬੱਚੇ ਪਾਲੇ ਆ, ਬੱਚੇ ਹੋਏ ਵੀ ਆ, ਕੁਛ ਬੱਚੇ ਹੱਕ 'ਚ ਚੱਲੇ ਆ, ਕੁਛ ਨਹੀਂ ਵੀ ਚੱਲੇ, ਇਹ ਵੀ ਫੇਸ ਕੀਤਾ ਉਹਨਾਂ ਨੇ। ਠੀਕ ਹੈ ਨਾ ਜੀ, ਚਮਤਕਾਰ ਨਹੀਂ ਕੀਤਾ, ਕੁਛ ਬੱਚੇ ਹੱਕ 'ਚ ਚੱਲੇ, ਕੁਛ ਨਹੀਂ ਵੀ ਚੱਲੇ, ਕੁਛ ਬਾਅਦ 'ਚ ਰਲ ਗਏ, ਕੁਛ ਪਹਿਲਾਂ ਨਹੀਂ ਰਲੇ, ਇਹ ਸਭ ਫੇਸ ਕੀਤਾ। ਦੁਸ਼ਮਣੀ ਵੀ, ਸ਼ਰੀਕੇਬਾਜ਼ੀ ਵੀ, ਸਰਕਾਰ ਨਾਲ ਮੱਥਾ ਵੀ ਲੱਗਿਆ, ਸਭ ਕੁਝ ਫੇਸ ਕੀਤਾ। ਇੱਕ ਜਿਵੇਂ ਆਪਾਂ ਕਹਿੰਦੇ ਹਾਂ ਮਿਡਲ ਕਲਾਸ ਪਰਿਵਾਰ ਦਾ ਇੱਕ ਜੀਵਨ ਹੁੰਦਾ ਹੈ, ਉਸ ਜੀਵਨ 'ਚ ਉਹਨਾਂ ਨੇ ਉੱਠ ਕੇ, ਪਰ ਤੁਸੀਂ ਦੇਖੋ ਮੁੱਖ ਕੰਮ ਉਹਨਾਂ ਨੇ ਕੀ ਕੀਤਾ ਹੈ। ਮੁੱਖ ਉਹਨਾਂ ਨੇ ਆਪ ਜਪਿਆ, ਦੂਜਿਆਂ ਨੂੰ ਜਪਾਇਆ। ਬਾਣੀ 'ਚ ਇਹੀ ਲਿਖਿਆ ਨਾ। ਤੇ ਹੁਣ ਜੋ ਸਾਡੇ ਬਾਪ ਦਾਦਿਆਂ ਨੇ ਕੀਤਾ, ਜਿਨ੍ਹਾਂ ਦੇ ਅਸੀਂ ਬੱਚੇ ਹਾਂ, ਅੰਸ਼ ਬੰਸਾਂ, ਅਸੀਂ ਉਹ ਕੰਮ ਕਿਉਂ ਨਹੀਂ ਕਰਦੇ ਪਏ? ਆਪਾਂ ਕਹਿ ਤਾਂ ਦਿੰਦੇ ਹਾਂ ਵੀ ਜਿਹੜਾ ਬਾਬੇ ਨਾਨਕ ਨੇ ਕਿਹਾ ਜੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਪਰ ਨਾਮ ਜਪਦੇ ਹੋ? ਕਿੰਨਾ ਕੁ ਜਪਦੇ ਹੋ? ਮਹਾਰਾਜ ਨੇ ਤਾਂ ਆਪ ਵੀ ਜਪਿਆ ਤੇ ਦੂਜਿਆਂ ਨੂੰ ਵੀ ਜਪਾਇਆ, ਕਿਰਤ ਵੀ ਕਰੀ ਆ, ਵੰਡ ਕੇ ਵੀ ਛਕਿਆ। ਇਕੱਲਾ ਉਹਨਾਂ ਨੇ ਲੰਗਰ ਨਹੀਂ ਖਵਾਇਆ, ਉਹਨਾਂ ਨੇ ਸ਼ਬਦ ਦਾ ਲੰਗਰ ਵੀ ਨਾਲ ਚਲਾਇਆ। ਕਹਿੰਦੇ ਲੰਗਰ ਚੱਲੈ ਗੁਰ ਸ਼ਬਦ, ਹਰ ਤੋਟ ਨਾ ਆਵੇ ਖੱਟੀਐ। ਸ਼ਬਦ ਦਾ ਲੰਗਰ ਵੀ ਲਾਇਆ। ਹੁਣ ਉਸੇ ਲੰਗਰ ਦੇ ਵਿੱਚੋਂ ਗੁਰੂ ਨਾਨਕ ਦੇਵ ਨੇ ਆਪਾਂ ਨੂੰ ਕਿਹਾ ਕਿ ਤੁਹਾਨੂੰ ਗੁਰਮੰਤਰ ਦਾ ਅਭਿਆਸ ਕਰਕੇ ਤੁਹਾਡੇ ਸਰੀਰ ਦੇ ਵਿੱਚ ਇੱਕ ਨਾਦ ਵੱਜਦਾ ਪਿਆ, ਉਹ ਨਾਦ ਦੇ ਨਾਲ ਆਪਦੀ ਸੁਰਤ ਨੂੰ ਜੋੜੋ। ਕੀ ਕਹਿੰਦੇ ਆ? ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਉਹ ਨਾਦ ਕੀ ਹੈ ਜਿਹੜਾ ਆਪਾਂ ਰੋਜ਼ ਪੜ੍ਹਦੇ ਹਾਂ? ਅਨਹਦ ਸੁਣੋ ਵਡਭਾਗਿਓ ਸਗਲ ਮਨੋਰਥ। ਉਹ ਅਨਹਦ ਬਾਣੀ ਹੈ। ਉਹ ਕਿਹਨਾਂ ਨੂੰ ਸੁਣਦੀ ਹੈ? ਕਹਿੰਦੇ ਜਿਹੜੇ ਨਾਮ ਜਪ ਕੇ ਮਨ ਦੇ ਵਿੱਚ ਵਸਾ ਲੈਂਦੇ ਆ, ਉਹਨਾਂ ਨੂੰ ਅਨਹਦ ਬਾਣੀ ਸੁਣਦੀ ਆ। ਨਾਮ ਜਿਨ ਕੇ ਮਨ ਵਸਿਆ ਵਾਜੈ ਸ਼ਬਦ ਘਨੇਰੇ, ਉਹਨਾਂ ਦੇ ਅੰਦਰ ਘਨੇਰੇ ਸ਼ਬਦ ਚੱਲਦੇ ਆ। ਤੇ ਇਹੀ ਦੇਹੀ ਨੂੰ ਮਹਾਰਾਜ ਨੇ ਗੁਰਦੁਆਰਾ ਕਿਹਾ, ਕਿਉਂਕਿ ਉਹਨਾਂ ਨੇ ਇੰਨਾ ਪ੍ਰਚਾਰ ਕੀਤਾ ਆ। ਇਤਿਹਾਸ ਕਹਿੰਦਾ ਪੰਜਾਹ ਹਜ਼ਾਰ ਮੀਲ ਦਾ ਪ੍ਰਚਾਰ ਕੀਤਾ ਉਹਨਾਂ ਨੇ, ਜ਼ਿਆਦਾ ਵੀ ਕੀਤਾ ਹੋ ਸਕਦਾ। ਪਰ ਤੁਸੀਂ ਦੇਖੋ ਉਹਨਾਂ ਨੇ ਆਪ ਦੀ ਕੋਈ ਬ੍ਰਾਂਚ ਨਹੀਂ ਬਣਾਈ ਕਿਤੇ ਵੀ।
ਅਖੀਰ ਉਹ ਕਰਤਾਰਪੁਰ ਸਾਹਿਬ ਆ ਕੇ ਹੀ ਉਹਨਾਂ ਨੇ ਆਪ ਦਾ ਹੈੱਡਕੁਆਟਰ, ਉਹਨਾਂ ਦਾ ਘਰ ਹੀ ਸੀਗਾ। ਹਾਂ, ਗੁਰਮੁਖਾਂ ਨੂੰ ਉਪਦੇਸ਼ ਕੀਤਾ, ਜਿੱਥੇ ਮੰਦਰ ਮੱਠ ਬਣੇ ਹੋਏ ਸੀ ਉੱਥੇ ਜਾ ਕੇ ਉਪਦੇਸ਼ ਕੀਤਾ। ਤੇ ਉਪਦੇਸ਼ ਕੀ ਕੀਤਾ ਆ? ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਤੀਰਥ ਨਾਮ। ਮਨ ਦੇ ਅੰਦਰ ਮੰਦਰ ਆ, ਸਰੀਰ ਦੇ ਵਿੱਚ ਹਰ ਮੰਦਰ ਇਹੋ ਸਰੀਰ ਹੈ। ਹੁਣ ਉਹ ਕਿਵੇਂ ਹੈ ਹਰ ਮੰਦਰ ਇਹ ਸਰੀਰ? ਮਹਾਰਾਜ ਕਹਿੰਦੇ ਹਰ ਮੰਦਰ ਮੈਂ ਹਰ ਵਸੈ ਸਰਬ ਨਿਰੰਤਰ ਸੋਈ। ਇਹਦੇ ਵਿੱਚ ਜਿਨ੍ਹਾਂ ਨੇ ਸਰੀਰ ਦੇ ਵਿੱਚੋਂ ਉਸ ਜੋਤ ਦੇ ਦਰਸ਼ਨ ਕਰ ਲਏ, ਜੋ ਸ਼ਬਦ ਦਾ ਅਭਿਆਸ ਕਰਕੇ ਵਿਚਾਰਾਂ ਫੁਰਨਿਆਂ ਤੋਂ ਉੱਪਰ ਉੱਠ ਕੇ ਅੰਦਰੋਂ ਅਨਹਦ ਬਾਣੀ ਨੂੰ ਸੁਣਨ ਲੱਗ ਗਏ, ਅੰਮ੍ਰਿਤ ਰਸ ਨੂੰ ਪੀਣ ਲੱਗ ਗਏ, ਉਹ ਗੁਰੂ ਨਾਨਕ ਦੇ ਸਿੱਖ ਨੇ, ਉਹ ਸੰਤ ਨੇ। ਫਿਰ ਜਿਹਦਾ ਮਨ ਅੰਦਰੋਂ ਖਾਲਸ ਹੋਇਆ ਹੈ, ਉਹੀ ਬਾਹਰੋਂ ਫਿਰ ਦੁਨਿਆਵੀ ਤੌਰ ਤੇ ਰਾਜ ਵੀ ਕਰ ਸਕਦਾ ਹੈ, ਦੂਸਰੇ ਦੀ ਵੀ ਰੱਖਿਆ ਕਰ ਸਕਦਾ ਹੈ। ਤੇ ਜਿਹਦਾ ਮਨ ਅੰਦਰੋਂ ਫੁਰਨਿਆਂ ਵਿੱਚ ਆ, ਉਹਨੂੰ ਤੁਸੀਂ ਦੇਖੋ ਵੀ ਜਿਨ੍ਹਾਂ ਦੇ ਮਨ ਫੁਰਨਿਆਂ 'ਚ ਆ, ਹਉਮੈ ਨਾਲ ਭਰੇ ਆ, ਉਹਨਾਂ ਨੂੰ ਰਾਜ ਦੇ ਵੀ ਦਈਏ, ਉਹਨਾਂ ਨੂੰ ਦੂਜੇ ਦਾ ਨੁਕਸਾਨ ਹੀ ਕਰਨਾ ਹੁੰਦਾ।